ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਜੀ, ਆਪਾਂ ਇੱਕ ਬਹੁਤ ਸੋਹਣੀ ਪਿਆਰੀ ਜਿਹੀ ਵੀਡੀਓ ਲੈ ਕੇ ਆਉਂਦੇ ਹਾਂ, ਜੋ ਬਜ਼ੁਰਗਾਂ ਦੇ ਨਾਲ ਬੀਤਿਆ ਜਾਂਦਾ ਹੈ। ਅੱਜ ਦੇ ਸਮੇਂ ਵਿੱਚ ਜੋ ਬੱਚਿਆਂ ਨੂੰ ਭੱਜ ਦੌੜ ਪਈ ਹੋਈ ਆ ਆਪਣੇ ਆਪਣੇ ਲਈ, ਅਤੇ ਪਿਛਲੇ ਸਮੇਂ ਦੀਆਂ ਗੱਲਾਂ ਤਾਂ ਬਹੁਤ ਸੋਹਣੀਆਂ ਹੁੰਦੀਆਂ ਸੀ ਅਤੇ ਬਹੁਤ ਵਧੀਆ ਬਜ਼ੁਰਗ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਸੀ। ਜੋ ਅੱਜ ਦਾ ਸਮਾਂ ਏ, ਆਪਾਂ ਉਸ ਮੁੱਦੇ 'ਤੇ ਇੱਕ ਵੀਡੀਓ ਬਣਾਉਣ ਲੱਗੇ ਹਾਂ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅਸਲ ਵਿੱਚ ਅੱਜ ਕੱਲ੍ਹ ਕਈ ਲੋਕ ਬਜ਼ੁਰਗਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੰਦੇ ਹਨ, ਜਦ ਕਿ ਉਹ ਬਜ਼ੁਰਗ ਆਪਣੀ ਸਾਰੀ ਉਮਰ ਆਪਣੀਆਂ ਸੰਤਾਨਾਂ ਲਈ ਮਿਹਨਤ ਕਰਦੇ ਹਨ, ਉਹਨਾਂ ਨੂੰ ਪਾਲਦੇ ਆ, ਸਿੱਖਿਆ ਦਿੰਦੇ ਆ, ਘਰ ਬਣਾਉਂਦੇ ਆ ਅਤੇ ਆਪਣਾ ਹਰ ਸੁੱਖ ਕੁਰਬਾਨ ਕਰ ਦਿੰਦੇ ਹਨ। ਜੀਵਨ ਦੀ ਦੌੜ ਭੱਜ ਇੰਨੀ ਹੋ ਚੁੱਕੀ ਕਿ ਅੱਜ ਕੱਲ੍ਹ ਦੇ ਬੱਚੇ ਆਪਣੇ ਬਜ਼ੁਰਗਾਂ ਲਈ ਸਮੇਂ ਨਹੀਂ ਕੱਢ ਸਕਦੇ। ਲੋਕ ਆਪਣੇ ਕੰਮਾਂ ਵਿੱਚ ਇੰਨੇ ਵਿਅਸਤ ਹੋ ਗਏ ਕਿ ਬਜ਼ੁਰਗਾਂ ਲਈ ਸਮੇਂ ਨਹੀਂ ਕੱਢਦੇ। ਸੁੱਖ ਦੀ ਲਾਲਚ ਇੰਨੀ ਵੱਧ ਚੁੱਕੀ ਕਿ ਬੱਚਿਆਂ ਨੂੰ ਬਜ਼ੁਰਗ ਬੋਝ ਲੱਗਣ ਲੱਗ ਪਏ। ਕਈ ਵਾਰ ਲੋਕ ਸਮਝਦੇ ਹਨ ਕਿ ਬਜ਼ੁਰਗ ਬੋਝ ਆ, ਉਹਨਾਂ ਦੀ ਦੇਖਭਾਲ ਕਰਨੀ ਔਖੀ ਹੈ। ਪਰਿਵਾਰਕ ਏਕਤਾ ਦੀ ਕਮੀ। ਜਿੱਥੇ ਪਿਆਰ ਅਤੇ ਸਮਝ ਨਹੀਂ ਹੁੰਦੀ, ਉੱਥੇ ਵੱਡਿਆਂ ਦੀ ਇੱਜ਼ਤ ਵੀ ਘੱਟ ਜਾਂਦੀ ਹੈ। ਪਰ ਇਹ ਬਹੁਤ ਗਲਤ ਸੋਚ ਹੈ। ਬਜ਼ੁਰਗਾਂ ਨੂੰ ਛੱਡ ਦੇਣਾ ਮਨੁੱਖਤਾ ਅਤੇ ਸੰਸਕਾਰਾਂ ਨਾਲ ਧੋਖਾ ਹੈ। ਉਹ ਸਾਡੇ ਜੀਵਨ ਦਾ ਅਨਮੋਲ ਖਜ਼ਾਨਾ ਹੈ। ਉਹਨਾਂ ਦੀਆਂ ਦੁਆਵਾਂ ਸਾਡੇ ਲਈ ਸਭ ਤੋਂ ਵੱਡੀਆਂ ਆਸ਼ੀਰਵਾਦ ਹੁੰਦੇ ਹਨ। ਜਿਵੇਂ ਤੁਸੀਂ ਕਿਹਾ ਕਿ ਸਾਰੀ ਉਮਰ ਕਮਾਈ ਕਰਦੇ ਅਤੇ ਆਪਣੇ ਘਰ ਵਿੱਚ, ਇਹ ਬਿਲਕੁਲ ਸੱਚ ਹੈ। ਉਹ ਸਾਡੇ ਲਈ ਮਿਹਨਤ ਕਰਦੇ, ਪਰ ਬੁਢਾਪੇ ਵਿੱਚ ਜਦੋਂ ਉਹਨਾਂ ਨੂੰ ਸਹਾਰੇ ਦੀ ਲੋੜ ਹੁੰਦੀ, ਅਸੀਂ ਉਹਨਾਂ ਤੋਂ ਮੂੰਹ ਮੋੜ ਲੈਂਦੇ ਹਾਂ। ਇਹ ਸਾਡੀ ਸਭ ਤੋਂ ਵੱਡੀ ਭੁੱਲ ਹੈ। ਸਾਨੂੰ ਚਾਹੀਦਾ ਹੈ ਕਿ ਬਜ਼ੁਰਗਾਂ ਨੂੰ ਆਦਰ, ਪਿਆਰ ਅਤੇ ਸਹਾਰਾ ਦਿੱਤਾ ਜਾਵੇ, ਤਾਂ ਜੋ ਉਹ ਆਪਣੇ ਆਖਰੀ ਸਮੇਂ ਤੱਕ ਖੁਸ਼ ਅਤੇ ਸਨਮਾਨਿਤ ਮਹਿਸੂਸ ਕਰਨ।
ਕੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਸ ਵਿਸ਼ੇ 'ਤੇ ਹੋਰ ਵੀਡੀਓ ਲੈ ਕੇ ਆਈਏ ਅਤੇ ਅੱਗੇ ਆਉਣ ਵਾਲੀ ਜੋ ਸਾਡੇ ਪਰਿਵਾਰਕ ਮੈਂਬਰ ਜਾਂ ਇਹ ਸੰਸਾਰ ਵਿੱਚ ਹੋ ਰਿਹਾ ਹੈ, ਉਹਦੇ ਲਈ ਅਸੀਂ ਬਹੁਤ ਸੋਹਣੀਆਂ ਵੀਡੀਓ ਲੈ ਕੇ ਆਈਏ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।